ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, pm kisan ਦੀ ਵੱਡੀ ਖਬਰ, ਇੱਕੀਵੀਂ ਕਿਸ਼ਤ ਇਸ ਤਰੀਕ ਨੂੰ ਹੋਵੇਗੀ ਜਾਰੀ, ਇਹਨਾਂ ਲੋਕਾਂ ਨੂੰ ਮਿਲੇਗਾ ਵੀਹ ਵੀਹ ਹਜ਼ਾਰ ਰੁਪਏ ਦਾ ਲਾਭ। ਤੁਸੀਂ ਵੀ ਚੈੱਕ ਕਰ ਲਓ ਆਪਣਾ ਫਾਰਮ। ਦੋਸਤੋ, ਪੰਜਾਬ ਅਤੇ ਸੈਂਟਰ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਹੁਣ ਪੂਰੇ ਭਾਰਤ ਦੇ ਲੋਕਾਂ ਨੂੰ ਜੋ ਇੱਕੀਵੀਂ ਕਿਸ਼ਤ ਹੈ ਉਹ ਦੀਵਾਲੀ ਦੇ ਮੌਕੇ ਤੇ ਜਾਰੀ ਕੀਤੀ ਜਾਵੇਗੀ। ਅਗਰ ਤੁਸੀਂ ਵੀ ਕਿਸੇ ਵੀ ਸਟੇਟ ਦੇ ਵਿੱਚ ਰਹਿ ਰਹੇ ਹੋ, ਤੁਹਾਡੇ ਲਈ ਖੁਸ਼ਖਬਰੀ ਆ, ਹੁਣ ਇੱਕੀਵੀਂ ਕਿਸ਼ਤ ਦਾ ਲਾਭ ਦਿੱਤਾ ਜਾਵੇਗਾ। ਪਲੱਸ ਜਿਨ੍ਹਾਂ ਦੀਆਂ ਕਿਸ਼ਤਾਂ ਰੁਕੀਆਂ ਹੋਈਆਂ ਹਨ, ਉਹਨਾਂ ਨੂੰ ਵੀ ਉਹ ਕਿਸ਼ਤਾਂ ਜਾਰੀ ਕਰ ਦਿੱਤੀਆਂ ਜਾਣਗੀਆਂ। ਅਗਰ ਤੁਹਾਡੀਆਂ ਨੌ ਕਿਸ਼ਤਾਂ, ਗਿਆਰਾਂ ਕਿਸ਼ਤਾਂ ਆਉਣ ਤੋਂ ਬਾਅਦ ਫਾਰਮ ਆਉਣੀ ਪੈਸੇ ਰੁਕ ਚੁੱਕੇ ਸੀ, ਤਾਂ ਤੁਹਾਡੇ ਲਈ ਖੁਸ਼ਖਬਰੀ ਹੈ, ਸੈਂਟਰ ਗਵਰਨਮੈਂਟ ਵੱਲੋਂ ਤੁਹਾਨੂੰ ਜਲਦ ਹੀ ਵੀਹ ਵੀਹ ਹਜ਼ਾਰ ਰੁਪਏ ਦੀਆਂ ਅਗਲੀਆਂ ਕਿਸ਼ਤਾਂ ਜਾਰੀ ਕਰ ਦਿੱਤੀਆਂ ਜਾਣਗੀਆਂ। ਤਾਂ ਕਿਹੜੇ-ਕਿਹੜੇ ਸਟੇਟ ਵਿੱਚ ਸਭ ਤੋਂ ਪਹਿਲਾਂ ਇਹ ਕਿਸ਼ਤਾਂ ਆਉਣਗੀਆਂ, ਉਸ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਹੁਣ ਪੰਜਾਬ ਵਿੱਚ ਫਲੱਡ ਆਇਆ ਸੀ, ਹੜ੍ਹ ਆਏ ਸੀ, ਜਿਸ ਕਰਕੇ ਪੰਜਾਬ ਦੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਹਨ। ਤਾਂ ਇਸ ਦੌਰਾਨ ਇਹ ਕਿਸ਼ਤਾਂ ਪੰਜਾਬ ਦੇ ਕਿਸਾਨਾਂ ਦੇ ਖਾਤਿਆਂ ਵਿੱਚ ਪਾਈਆਂ ਜਾਣਗੀਆਂ। ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਅਤੇ ਹੋਰ ਜਿਹੜੀ ਜਗ੍ਹਾ ਤੇ ਇਸ ਸਮੇਂ ਹੜ੍ਹਾਂ ਦੇ ਨਾਲ ਜਾਂ ਭਾਰੀ ਬਾਰਿਸ਼ ਪੈਣ ਕਾਰਨ ਕਿਸਾਨਾਂ ਦਾ ਨੁਕਸਾਨ ਹੋਇਆ, ਉਹਨਾਂ ਰਾਜਾਂ ਦੇ ਵਿੱਚ, ਉਹਨਾਂ ਸਟੇਟ ਦੇ ਵਿੱਚ ਸਭ ਤੋਂ ਪਹਿਲਾਂ ਕਿਸ਼ਤ ਜਾਰੀ ਕੀਤੀ ਜਾਵੇਗੀ ਅਤੇ ਦੱਸਿਆ ਜਾ ਰਿਹਾ ਕਿ ਇਹ ਦੀਵਾਲੀ ਤੋਂ ਪਹਿਲਾਂ ਕਿਸ਼ਤ ਜਾਰੀ ਕਰ ਦਿੱਤੀ ਜਾਵੇਗੀ। ਦੋ ਅਕਤੂਬਰ ਨੂੰ ਦੁਸਹਿਰਾ ਹੋਵੇਗਾ ਅਤੇ ਬਾਈ ਤਰੀਕ ਨੂੰ ਅਕਤੂਬਰ ਦੇ ਵਿੱਚ ਦੀਵਾਲੀ ਮਨਾਈ ਜਾਵੇਗੀ। ਯਾਨੀ ਕਿ ਅੱਜ ਸਤਾਰਾਂ ਸਤੰਬਰ ਹੋ ਚੁੱਕੀ ਹੈ, ਲਗਭਗ ਇੱਕ ਮਹੀਨੇ ਦੇ ਵਿੱਚ ਵਿੱਚ ਜੋ ਅਗਲੀ ਕਿਸ਼ਤ ਹੈ ਉਹ ਜਾਰੀ ਕਰ ਦਿੱਤੀ ਜਾਵੇਗੀ। ਤਾਂ ਇਹ ਕਿਸ਼ਤ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਆਪਣੇ ਫਾਰਮ ਦਾ ਸਟੇਟਸ ਜ਼ਰੂਰ ਚੈੱਕ ਕਰ ਲਓ। ਅਗਰ ਤੁਹਾਡੇ ਫਾਰਮ ਵਿੱਚ ਆਧਾਰ ਸੀਡਿੰਗ, ਲੈਂਡ ਸੀਡਿੰਗ, K Y C ਬਿਲਕੁਲ ਸਹੀ ਹੈ, ਉਸ ਤੋਂ ਬਾਅਦ ਤੁਸੀਂ ਆਪਣੇ ਫਾਰਮ ਦੇ ਐਕਟਿਵ ਅਤੇ ਇਨਐਕਟੀਵੇਟ ਚੈੱਕ ਕਰਨਾ, ਜਿਸ ਦੇ ਲਈ ਤੁਸੀਂ ਆਨਲਾਈਨ ਰਿਫੰਡ ਆਪਸ਼ਨ ਤੇ ਆ ਕੇ ਆਪਣਾ ਆਧਾਰ ਕਾਰਡ ਨੰਬਰ ਟਾਈਪ ਕਰਕੇ ਤੁਸੀਂ ਸਰਚ ਕਰੋਗੇ। ਅਗਰ ਤੁਹਾਡਾ ਆਨਲਾਈਨ ਰਿਫੰਡ ਵਿੱਚ ਆਧਾਰ ਕਾਰਡ ਨੰਬਰ ਅਤੇ ਤੁਹਾਡੀ ਸਾਰੀ ਡਿਟੇਲ ਸ਼ੋ ਹੋ ਰਿਹਾ, ਤਾਂ ਮਤਲਬ ਤੁਹਾਡਾ ਫਾਰਮ ਇਨਐਕਟਿਵ ਹੈ। ਜਿਨ੍ਹਾਂ ਨੂੰ ਇਨਐਕਟੀਵੇਟ ਫਾਰਮ ਹੈ, ਉਹਨਾਂ ਨੂੰ ਅਗਲੀ ਕਿਸ਼ਤ ਦਾ ਲਾਭ ਨਹੀਂ ਦਿੱਤਾ ਜਾਵੇਗਾ। ਲੇਕਿਨ ਜਿਨ੍ਹਾਂ ਦੀ ਆਧਾਰ ਸੀਡਿੰਗ, K Y C ਰਹਿੰਦੀ ਆ, ਅਗਰ ਉਹ ਸਮੇਂ ਦੇ ਵਿੱਚ ਵਿੱਚ ਆਪਣੀ ਆਧਾਰ ਸੀਡਿੰਗ, K Y C ਨੂੰ ਕੰਪਲੀਟ ਕਰ ਲੈਂਦੇ ਹਨ, ਤਾਂ ਉਹਨਾਂ ਨੂੰ ਅਗਲੀ ਕਿਸ਼ਤ ਦਾ ਲਾਭ ਦਿੱਤਾ ਜਾਵੇਗਾ। ਤਾਂ ਇਸ ਤਰੀਕੇ ਜਲਦੀ ਤੋਂ ਜਲਦੀ ਤੁਸੀਂ ਵੀ ਆਪਣੇ ਨਜ਼ਦੀਕੀ ਕੈਫੇ ਤੇ ਜਾ ਕੇ ਆਪਣੀ K Y C, ਆਧਾਰ ਸੀਡਿੰਗ, ਇਹ ਦੋ ਚੀਜ਼ਾਂ ਕਰਵਾ ਸਕਦੇ ਹੋ। ਅਗਰ ਤੁਸੀਂ ਲੈਂਡ ਸੀਡਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਨਜ਼ਦੀਕੀ ਖੇਤੀਬਾੜੀ ਦਫ਼ਤਰ ਦੇ ਵਿੱਚ ਜਾ ਕੇ ਆਪਣੀ ਲੈਂਡ ਸੀਡਿੰਗ ਸਹੀ ਕਰਵਾਓ, ਤਾਂ ਜੋ ਰੁਕੀਆਂ ਹੋਈਆਂ ਕਿਸ਼ਤਾਂ ਦਾ ਲਾਭ ਤੁਹਾਨੂੰ ਵੀ ਮਿਲ ਸਕੇ। ਤਾਂ ਇਹ ਸੀ ਅੱਜ ਦੀਆਂ ਖਾਸ ਤੇ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਂ ਤਾਜ਼ੀਆਂ ਅਪਡੇਟ ਲਈ ਸਬਸਕ੍ਰਾਈਬ ਕਰੋ। ਧੰਨਵਾਦ।